सर कंगना रनौत को लेकर जो पंजाब में विरोध हो रहा है एक तरफ किसान विरोध कर रहे हैं तो दूसरी तरफ राजनीतिक पार्टियां भी इसका विरोध कर रही हैं कुलदीप तो धालीवाल ने तो ये भी बोल दिया कि कंगना को तो पार्टी से बाहर निकाल दो और इसका दिमागी संतुलन खराब है इसका इलाज करवाओ ऐसा है कि पंजाब हरियाणा हिमाचल ये पंजाब का ही पुराने का हिस्सा है सारे आपस भरा हैं ਤੇ ਸਾਨੂੰ ਆਪਸੀ ਸਾਝ ਜਿਹੜੀ ਆ ਉਹ ਨਾ ਸਾਡੀ ਟੁੱਟੀ ਹੈ ਨਾ ਐਸੀ ਕਦੇ ਤੋੜਨੀ ਹੈ ਤੇ ਇਹ ਬਰਕਰਾਰ ਰਹੇਗੀ ਇਹਨੂੰ ਜਿਹੜੀ ਵੀ ਤਾਕਤ ਤੋੜਨ ਦਾ ਕੋਸ਼ਿਸ਼ ਕਰੇਗੀ ਉਸ ਦਾ ਮੂੰਹ ਤੋੜ ਜਵਾਬ ਦਿੱਤਾ ਜਾਏਗਾ Hindu Sikh Muslim Isai ਇੱਥੇ ਹਮੇਸ਼ਾ ਪਿਆਰ ਦੇ ਨਾਲ ਰਹੇ ਹੈ ਅੱਜ ਤੱਕ ਦਾ ਆਜ਼ਾਦੀ ਦੇ ਬਾਅਦ ਦਾ ਇਤਿਹਾਸ ਹੈ ਪੰਜਾਬ ਦੇ ਵਿੱਚ ਕਦੇ ਵੀ ਇਸ ਤਰ੍ਹਾਂ ਦੀ ਕੋਈ ਦੰਗਾ ਫਸਾਦ ਦੀ ਘਟਨਾ ਨਹੀਂ ਹੋਈ ਸੋ ਸਾਡਾ ਜਿਹੜਾ ਪਿਆਰ ਹੈ ਉਹ ਬਣਿਆ ਰਹੇਗਾ ਅਰ ਜਿਹੜਾ ਤੁਸੀਂ ਕੰਗੜਾ ਨੂੰ ਕਹਿੰਦੇ ਆਂ ਕੰਗੜਾ ਨੂੰ ਕੋਈ ਜ਼ਿਆਦਾ ਸੀਰੀਅਸ ਨਹੀਂ ਲੈਣਾ ਚਾਹੀਦਾ ਤੇ ਸਿਮਰਜੀਤ ਸਿੰਘ ਮਾਨ ਦੇ ਜੀ ਦਾ ਗੁੱਸਾ ਨਹੀਂ ਕਰਨਾ ਚਾਹੀਦਾ ਇਸ ਕਰਕੇ ਗੱਲਾਂ ਜਿਹੜੀਆਂ ਇਹ ਜ਼ਿਆਦਾ ਉਛਾਲ ਦੀ ਲੋੜ ਨਹੀਂ ਹੈ ਲੱਗ ਰਿਹਾ ਕਿ ਕੰਗੜਾ ਤੋਂ ਲੈ ਕੇ ਕਿਉਂਕਿ ਇੱਕ ਤਰਫ ਫਿਲਮ ਕੋਲੇਕਰ ਵੀ ਉਸ ਦਾ ਵਿਰੋਧ ਕੀਤਾ ਜਾ ਰਿਹਾ ਹੈ ਅਮਰਜੈਂਸੀ ਫਿਲਮ ਮੈਂ ਉਸ ਨੇ ਰੋਲ ਕੀਤਾ ਹੈ ਉਸ ਕੋਲੇਕਰ ਵੀ ਵਿਰੋਧ ਕਾਫੀ ਹੋ ਰਿਹਾ ਹੈ ਪੰਜਾਬ ਵਿੱਚ ਅਮਰਜੈਂਟ ਜਿੱਥੇ ਵੀ ਸਿੱਖ ਇਤਿਹਾਸ ਨੂੰ ਪੇਨਮਾਇਆ ਜਾਣਾ ਉਹਦੇ ਵਾਸਤੇ ਜ਼ਰੂਰੀ ਹੈ ਕਿ ਪਹਿਲਾਂ ਐਸਜੀਪੀਸੀ ਨੂੰ ਉਹ ਪਿਕਚਰ ਦਿਖਾ ਕੇ ਉਹਨਾਂ ਤੋਂ ਪਰਵਾਨਗੀ ਲਈ ਜਾਵੇ ਕਿਉਂਕਿ ਐਸਜੀਪੀਸੀ ਸਿੱਖਾਂ ਦੀ ਸਰਮੌਰ ਸੰਸਥਾ ਹੈ ਉਸ ਤੋਂ ਪਰਮਿਸ਼ਨ ਲੈਣੀ ਜ਼ਰੂਰੀ ਹੈ ਇਸ ਲਈ ਜੇ ਉਹਨਾਂ ਨੇ ਕੋਈ ਪਿਕਚਰ ਚਲਾਣੀ ਹੈ ਤਾਂ ਪਹਿਲਾਂ ਐਸਜੀਪੀਸੀ ਨੂੰ ਦਿਖਾਉਣ ਉਹਦੇ ਸਿੱਖ ਇਤਿਹਾਸ ਨੂੰ ਸਹੀ ਤਰੀਕੇ ਨਾਲ ਫਿਲਮਾਇਆ ਗਿਆ ਕਿ ਨਹੀਂ ਇਹ ਐਸਜੀਪੀਸੀ ਦੇਖੇਗੀ ਉੱਥੋਂ ਸਰਟੀਫਿਕੇਟ ਜ਼ਰੂਰੀ ਹੈ ਜੋ ਸਾਡੇ ਕੋਲ ਮਿਲਦਾ विरोध खाली एसजीपीसी ने तो कंप्लीट की गंगरा के क्लॉज़ कर के मामला दर्ज होना चाहिए इस पे मैं इसे करके किया कि उना दी परमिशन ते बाद ना ऐसी चलन देनी है फिल्म ते ना ही चलाउने चाहिए